ਨਾਭਾ ਕੋਤਵਾਲੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਇਸ ਮੌਕੇ ਤੇ ਇੰਸਪੈਕਟਰ ਸੌਰਭ ਸਬਰਵਾਲ ਨੇ ਦਿੱਤੀ ਜਾਣਕਾਰੀ। ਨਾਭਾ ਕੋਤਵਾਲੀ ਪੁਲਿਸ ਨੇ ਅੱਸੀ ਪਲਾਸਟਿਕ ਡੋਰ ਗੁੱਟਾਂ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ। ਥਾਣਾ ਕੋਤਵਾਲੀ ਦੇ ਨਵੇਂ ਇੰਚਾਰਜ ਵੱਲੋਂ ਪਲਾਸਟਿਕ ਡੋਰ ਵੇਚਣ ਵਾਲਿਆਂ ਨੂੰ ਦਿੱਤੀ ਗਈ ਸਖਤ ਚੇਤਾਵਨੀ।
ਦੇਖੋ ਜੀ, ਅਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਵਰੁਣ ਵਰੁਣ ਸ਼ਰਮਾ ਜੀ ਆਈਪੀਐਸ, ਉਹਨਾਂ ਦੇ ਬਹੁਤ ਹੀ ਸਖਤ ਦਿਸ਼ਾ ਨਿਰਦੇਸ਼ ਸੀ ਸਾਨੂੰ ਕਿ ਨਾਭਾ ਇਲਾਕੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਚਾਈਨਾ ਡੋਰ ਦੀ ਵਰਤੋਂ ਨਾ ਹੋਵੇ, ਨਾ ਇਹਦੀ ਵਿਕਰੀ ਹੋਵੇ ਤੇ ਕਿਸੇ ਵੀ ਆਮ ਪਰਿਵਾਰ ਵੱਲੋਂ ਜਾਂ ਕਿਸੇ ਵੀ ਵਿਅਕਤੀ ਵੱਲੋਂ ਇਹਦੀ ਵਰਤੋਂ ਨਾ ਕੀਤੀ ਜਾਵੇ। ਤੇ ਜੇਕਰ ਫੇਰ ਵੀ ਕੋਈ ਬੰਦਾ ਇਸ ਦੀ ਧੰਦੇ ਵਿੱਚ ਲਿਪਤ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ। ਤਾਂ ਉਸੇ ਲੜੀ ਦੇ ਤਹਿਤ ਸਾਡੇ ਵੱਲੋਂ ਟੀਮਾਂ ਦਾ ਅੱਡ ਅੱਡ ਟੀਮਾਂ ਦਾ ਗਠਨ ਕੀਤਾ ਗਿਆ ਸੀ ਤੇ ਡੀਐਸਪੀ ਸਾਹਿਬ ਨਾਭਾ ਜੀ ਦੇ ਰਹਿਨੁਮਾਈ ਹੇਠ ਅੱਡ ਅੱਡ ਟੀਮਾਂ ਬਣਾਈਆਂ ਗਈਆਂ ਸੀ, ਜਿਹੜੀ ਰਾਊਂਡ ਦਾ ਕਲੌਕ ਨਾਭਾ ਸ਼ਹਿਰ ਦੇ ਵਿੱਚ ਗਸ਼ਤ ਵੀ ਕਰ ਰਹੀ ਸੀ ਤੇ ਚੈਕਿੰਗ ਵੀ ਕਰ ਰਹੀ ਸੀ। ਤੇ ਇਹਨਾਂ ਵੱਲੋਂ ਇਹਨਾਂ ਦੇ ਖੂਫੀਆ ਸੋਰਸ ਦੇ ਰਾਹੀਂ ਜਦੋਂ ਇਹਨਾਂ ਨੂੰ ਇਹ ਪਤਾ ਲੱਗਿਆ ਕਿ ਇੱਕ ਜਤਿਨ ਨਾਮ ਦਾ ਵਿਅਕਤੀ ਇਹ ਚਾਈਨਾ ਡੋਰ ਨੂੰ ਨਾਭਾ ਸ਼ਹਿਰ ਦੇ ਵਿੱਚ ਵੇਚ ਰਿਹਾ ਹੈ ਤੇ ਲੁਕ ਛੁਪ ਕੇ ਵੇਚ ਰਿਹਾ ਹੈ, ਤੇ ਜੇ ਇਹਨੂੰ ਤਰੀਕੇ ਨਾਲ ਆਪਣੇ ਇਹਨੂੰ ਕਾਬੂ ਕੀਤਾ ਜਾ ਸਕਦਾ ਹੈ, ਤਾਂ ਕੱਲ੍ਹ ਮਿਤੀ ਗਿਆਰਾਂ ਤਰੀਕ ਨੂੰ, ਤੇਰ੍ਹਾਂ ਤਰੀਕ ਨੂੰ ਇਸ ਲੜਕੇ ਨੂੰ ਅਸੀਂ ਸਣੇ ਚਾਈਨਾ ਡੋਰ ਦੇ ਕਾਬੂ ਕੀਤਾ। ਤਾਂ ਸਾਨੂੰ ਇਹ ਜਿਹੜੀ ਬਰਾਮਦਗੀ ਹੋਈ ਹੈ, ਇਹ ਹੋਇਆ ਅੱਸੀ ਗੁੱਟ। ਤੇ ਇਸ ਰਿਕਵਰੀ ਦੇ ਨਾਲ ਅਸੀਂ ਨਾਭਾ ਸ਼ਹਿਰ ਵਾਸੀਆਂ ਨੂੰ ਵੀ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਵਿਅਕਤੀ ਇਸ ਤੋਂ ਬਾਅਦ ਜੇ ਕੋਈ ਬੰਦਾ ਸਾਨੂੰ ਫੇਰ ਕੋਈ ਪਾਇਆ ਗਿਆ ਸੀ, ਉਸ ਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕਰਾਂਗੇ, ਔਰ ਇਹ ਇਸ ਵਾਰ ਸਖਤ ਤੋਂ ਸਖਤ ਹੋਊਗੀ।
ਹਾਂ ਬਿਲਕੁਲ, ਅ, ਕੋਈ ਹੋਰ ਜਾਣਕਾਰੀ ਵੀ ਹਾਸਲ ਹੋ ਸਕਦੀ, ਕਿੱਥੋਂ ਲੈ ਕੇ ਆਉਂਦੀ, ਹੋਰ ਕਿੱਥੇ ਕਿੱਥੇ ਕੋਈ ਅ, ਨਾਭਾ ਸ਼ਹਿਰ ਦੇ ਵਿੱਚ ਕੋਈ ਡੰਪ ਕੋਈ ਇਸ ਤਰ੍ਹਾਂ?
ਇਹ ਸਰ ਇੱਦਾਂ ਹੈ ਕਿ ਇਹ ਹਲੇ ਸਾਡਾ ਮੈਟਰ ਆਫ ਇਨਵੈਸਟੀਗੇਸ਼ਨ ਹੈ। ਅਸੀਂ ਦੱਸਾਂਗੇ ਵੀ ਇਹ ਕਿੱਥੋਂ ਕਿੱਥੋਂ ਲਿਆਂਦੇ ਸੀ ਜਦੋਂ ਹੋਰ ਖੁਲਾਸੇ ਹੋਣਗੇ ਇਹਦੇ ਸੰਬੰਧੀ, ਤੇ ਹੋਰ ਕਿਹੜੇ ਕਿਹੜੇ ਵਿਅਕਤੀ ਇਹਦੇ ਨਾਲ ਰਲ ਮਿਲ ਕੇ ਇਹ ਕੰਮ ਧੰਦਾ ਕਰਦੇ ਨੇ। ਇਸ ਸੰਬੰਧੀ ਜਦੋਂ ਅਸੀਂ ਇਨਵੈਸਟੀਗੇਸ਼ਨ ਕੰਪਲੀਟ ਕਰ ਲਾਂਗੇ ਤਾਂ ਤੁਹਾਨੂੰ ਵੱਖਰੇ ਤੌਰ ਤੇ ਦੱਸਿਆ ਜਾਊਗਾ ਜੀ।